ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ETT 2364 case ਦੇ ਬਾਰੇ ਜੋ ਹੈ ਕਾਫੀ ਸਾਰੇ ਕੈਂਡੀਡੇਟ ਦੇ ਮਨ ਦੇ ਵਿੱਚ ਕੁਐਸਚਨ ਉੱਠ ਰਿਹਾ ਹੈ ਕਿ ਜੋ ਆਖਿਰ 1/7/2024 ਦੀ ਹੀਅਰਿੰਗ ਹੈ, ਉੱਥੇ ਕੀ ਫੈਸਲਾ ਆਉਣ ਦੀ ਸੰਭਾਵਨਾ ਹੈ। ਸੋ ਆਪਾਂ ਇਸੇ ਨੂੰ ਲੈ ਕੇ ਜੋ ਹੈ ਵਿਚਾਰ ਚਰਚਾ ਇਸ ਵੀਡੀਓ ਦੇ ਵਿੱਚ ਕਰਾਂਗੇ, ਕਿਉਂਕਿ ਟੈਲੀਗ੍ਰਾਮ ਗਰੁੱਪ ਦੇ ਵਿੱਚ ਜੋ ਹੈ ਉਹ ਪੋਲ ਪਾਇਆ ਗਿਆ ਸੀ ਔਰ ਕਾਫੀ ਸਾਰੇ ਕੈਂਡੀਡੇਟ ਜੋ ਹੈ ਮੋਸਟਲੀ ਉਹਨਾਂ ਦੇ ਮਨ ਦੇ ਵਿੱਚ ਇਹੀ ਹੈ, ਕਿਉਂਕਿ ਉਹ ਕਾਫੀ ਲੰਬੇ ਸਮੇਂ ਤੋਂ ਇਸ ਭਰਤੀ ਦੇ ਪੂਰਾ ਹੋਣ ਦੀ ਵੇਟ ਕਰ ਰਹੇ ਆ। ਕਾਫੀ ਲੰਬੇ ਸਮੇਂ ਤੋਂ ਕੋਰਟ ਦੇ ਵਿੱਚ ਇਹ ਭਰਤੀ ਜੋ ਹੈ ਚੱਲ ਰਹੀ ਹੈ। ਇਸ ਲਈ ਮੇਨ ਜੋ ਹੈ ਮਾਮਲਾ ਇੱਥੇ ਹੀ ਗੜਬੜਾ ਰਿਹਾ ਔਰ ਸਾਰੇ ਕੈਂਡੀਡੇਟ ਦੇ ਮਨ ਦੇ ਵਿੱਚ ਡਾਊਟ ਵੀ ਇੱਥੇ ਹੀ ਉੱਠ ਕੇ ਆ ਰਿਹਾ ਕਿ ਆਖਿਰ 1/7/2024 ਨੂੰ ਕੀ ਫੈਸਲਾ ਹੋਏਗਾ। ਸੋ ਜੋ ਵੀ ਪੋਸੀਬਿਲਿਟੀਜ਼ ਨੇ 1/7/2024 ਦੀਆਂ, ਉਹ ਆਪਾਂ ਸਾਰੀਆਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸੋ ਇਸ ਲਈ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲਓ। ਔਰ ਅਗਰ ਤੁਸੀਂ ਵੀ ਟੈਲੀਗ੍ਰਾਮ ਨਾਲ ਜੁੜਨਾ ਚਾਹੁੰਦੇ ਹੋ ਤਾਂ ਉਸ ਦਾ ਲਿੰਕ ਜੋ ਹੈ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਇਸ ਵੀਡੀਓ ਦੇ ਵਿੱਚ ਆਪਾਂ ਪੋਸੀਬਿਲਿਟੀਜ਼ ਦੇ ਉੱਪਰ ਗੱਲ ਕਰਾਂਗੇ ਕਿ ਕੀ ਕੀ ਪੋਸੀਬਿਲਿਟੀਆਂ ਜੋ ਹੈ ਉਹ ਹੋ ਸਕਦੀਆਂ। ਸਭ ਤੋਂ ਪਹਿਲੀ ਪੋਸੀਬਿਲਿਟੀ ਇਹ ਹੈ ਕਿ ਜੋ ਬੀਐਡ ਵਾਲਾ ਮਾਮਲਾ ਹੈ, ਉਸ ਨੂੰ ਡਿਸਮਿਸ ਕੀਤਾ ਜਾ ਸਕਦਾ ਹੈ, ਜਿਸ ਦੇ 90% ਜੋ ਹੈ ਉਹ ਚਾਂਸ ਨੇ, ਠੀਕ ਹੈ। ਔਰ ਇਸ ਦਾ ਰੀਜ਼ਨ ਇਹ ਹੈ ਕਿ ਜੋ ਸੁਪਰੀਮ ਕੋਰਟ ਦੀ ਜੱਜਮੈਂਟ ਆਈ ਹੋਈ ਹੈ ETT ਦੇ ਪੱਖ ਦੇ ਵਿੱਚ, ਔਰ ਉਸੇ ਨੂੰ ਆਧਾਰ ਬਣਾ ਕੇ ETT ਵੱਲੋਂ ਅਗਰ ਜੇ ਇਹ ਮਾਮਲਾ ਰੱਖਿਆ ਜਾਂਦਾ ਹੈ ਸੀਨੀਅਰ ਐਡਵੋਕੇਟ ਦੇ ਥਰੂ, ਤਾਂ ਹੋ ਸਕਦਾ ਹੈ ਕਿ 90% ਜੋ ਚਾਂਸ ਨੇ ਉਹ ਬੀਐਡ ਇਸ ਹੀਅਰਿੰਗ ਦੇ ਉੱਪਰ ਜੋ ਹੈ ਉਹਨਾਂ ਦਾ ਜੋ ਕੇਸ ਹੈ ਉਹ ਡਿਸਪੋਜ਼ ਆਫ ਹੋ ਸਕਦਾ ਜਾਂ ਡਿਸਮਿਸ ਕੀਤਾ ਜਾ ਸਕਦਾ, ਠੀਕ ਹੈ। ਸੋ ਇਸ ਲਈ ਇਹ ਜ਼ਰੂਰੀ ਹੈ ਕਿ ਜੋ ETT ਦੇ ਵੱਲੋਂ ਪੱਖ ਮਜ਼ਬੂਤੀ ਨਾਲ ਰੱਖਣ ਲਈ ਇੱਕ ਸੀਨੀਅਰ ਐਡਵੋਕੇਟ ਹੋਣਾ ਜ਼ਰੂਰੀ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ BSTC versus BEd ਵਾਲੇ ਮਾਮਲੇ ਦੇ ਵਿੱਚ ਜਦੋਂ BSTC ਦੇ ਵੱਲੋਂ ਐਡਵੋਕੇਟ ਕੀਤੇ ਗਏ ਸੀ ਤਾਂ ਉਹਨਾਂ ਨੇ ਵੀ ਆਪਣਾ ਪੱਖ ਕੀ ਹੈ ਬਹੁਤ ਮਜ਼ਬੂਤੀ ਨਾਲ ਪੇਸ਼ ਕੀਤਾ ਸੀ ਉੱਥੇ ਸੁਪਰੀਮ ਕੋਰਟ ਦੇ ਵਿੱਚ, ਠੀਕ ਹੈ। ਪਹਿਲਾ ਚਾਂਸ ਤਾਂ ਇਹ ਹੋ ਸਕਦਾ ਹੈ ਜਿਸ ਦੇ 90% ਚਾਂਸ ਨੇ, ਔਰ ਦੂਸਰਾ ਚਾਂਸ ਇਹ ਹੋ ਸਕਦਾ ਹੈ ਕਿ ਬੀਐਡ ਦੇ ਵੱਲੋਂ ਜੋ ਹੈ ਇਸ ਕੇਸ ਨੂੰ ਲੈ ਕੇ ਅਗਲੀ ਹੀਅਰਿੰਗ ਜੋ ਹੈ, ਮਤਲਬ ਕਿ ਅਗਲੀ ਡੇਟ ਲੈਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ ਔਰ ਇਸ ਮਾਮਲੇ ਨੂੰ ਹੋਰ ਲੰਬਾ ਖਿੱਚਿਆ ਜਾ ਸਕਦਾ, ਜਿਸ ਨਾਲ ਕੀ ਹੋਏਗਾ ਕਿ ਜਿਵੇਂ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਜੋ ਪਿਛਲੀ ਹੀਅਰਿੰਗ ਹੋਈ ਹੈ ਉਸ ਦੇ ਉੱਪਰ ਕੀ ਹੈ, ਜਦੋਂ ਆਰਡਰ ਆਇਆ ਤਾਂ ਫਾਈਨਲ ਰਿਜ਼ਲਟ ਦੇ ਉੱਪਰ ਰੋਕ ਲਗਾ ਕੇ ਰੱਖੀ ਗਈ ਆ, ਤਾਂ ਹੋ ਸਕਦਾ ਹੈ ਕਿ ਉਹ ਫਾਈਨਲ ਰਿਜ਼ਲਟ ਦੇ ਉੱਪਰ ਕੀ ਹੈ ਰੋਕ ਲਗਾ ਕੇ ਰੱਖੀ ਜਾ ਸਕਦੀ ਹੈ, ਠੀਕ ਹੈ। ਕਿਉਂਕਿ ਮਾਮਲਾ ਜਦੋਂ ਕੋਰਟ ਦੇ ਵਿੱਚ ਲੰਬਿਤ ਹੁੰਦਾ ਹੈ ਤਾਂ ਉਸ ਮਾਮਲੇ ਦੇ ਉੱਪਰ ਉਸ ਨਾਲ ਜੁੜੇ ਹੋਏ ਜੋ ਮੈਂਬਰ ਹੁੰਦੇ ਆ ਉਹਨਾਂ ਨੂੰ ਦੇਖ ਕੇ ਚੱਲਣਾ ਜ਼ਰੂਰੀ ਹੋ ਜਾਂਦਾ, ਠੀਕ ਹੈ। ਤੀਸਰਾ ਇਹ ਹੋ ਸਕਦਾ ਹੈ ਕਿ ਜਿਸ ਦੇ ਬਹੁਤ ਰੇਅਰ ਚਾਂਸ ਨੇ, ਜਿਨ੍ਹਾਂ ਨੂੰ ਆਪਾਂ 10% ਚਾਂਸ ਕਹਿ ਸਕਦੇ ਹਾਂ, ਠੀਕ ਹੈ, ਕਿ ਜੋ ਭਰਤੀ ਹੈ ਉਹ ਨੋਟੀਫਿਕੇਸ਼ਨ ਦੇ ਅਕੋਰਡਿੰਗ ਪੂਰੀ ਕਰਨ ਦੀ ਗੱਲ ਕਹੀ ਜਾ ਸਕਦੀ ਹੈ ਉੱਥੇ, ਜਿਸ ਨਾਲ ਕੀ ਹੈ, ਬੀਐਡ ਕੈਂਡੀਡੇਟ 2364 ਭਰਤੀ ਦੇ ਵਿੱਚ ਇਨ ਹੋ ਜਾਣਗੇ ਔਰ 2364 ਭਰਤੀ ਦੇ ਵਿੱਚ ਉਹ ਕੀ ਹੈ, ਜੁਆਇਨ ਕਰ ਸਕਦੇ ਆ। ਜਿਸ ਨਾਲ ਕੀ ਹੋਏਗਾ ਕਿ ਬੀਐਡ ਕੈਂਡੀਡੇਟ ਦੀ ਪੂਰੀ ਡਾਕੂਮੈਂਟ ਵੈਰੀਫਿਕੇਸ਼ਨ, ਸਕਰੂਟਨੀ ਜੋ ਹੈ ਉਹ ਦੁਬਾਰਾ ਹੋਏਗੀ ਔਰ ਮੈਰਿਟ ਜੋ ਹੈ ਜਿਸ ਨਾਲ ਬਹੁਤ ਜ਼ਿਆਦਾ ਅਪ ਹੋਣ ਦੇ ਚਾਂਸਿਸ ਨੇ, ਕਿਉਂਕਿ ਕਾਫੀ ਸਾਰੇ ਕੈਂਡੀਡੇਟ ਬੀਐਡ ਵਾਲੇ ਹੋ ਜਾਣਗੇ ਜਿਨ੍ਹਾਂ ਦੇ ਬਹੁਤ ਹਾਈ ਮਾਰਕਸ ਨੇ, ਔਰ ਜਿਸ ਨਾਲ ਜੇਕਰ ਮਾਰਕਸ ਜ਼ਿਆਦਾ ਹੋਣਗੇ ਤਾਂ ਮੈਰਿਟ ਆਟੋਮੈਟਿਕਲੀ ਜੋ ਹੈ ਉਹ ਇਨਕਰੀਜ਼ ਹੋਏਗੀ, ਠੀਕ ਹੈ। ਸੋ ਇਹ ਤਿੰਨ ਪੋਸੀਬਿਲਿਟੀਜ਼ ਨੇ। ਔਰ ਇਸ ਤੋਂ ਇਲਾਵਾ ਜੇਕਰ ਮਤਲਬ ਕਿ ਜੋ ਮੈਂ ਪਹਿਲੀ ਪੋਸੀਬਿਲਿਟੀ ਦੱਸੀ ਆ, ਜਿਸ ਦੇ ਵਿੱਚ ਕੇਸ ਨੂੰ ਡਿਸਮਿਸ ਕੀਤਾ ਜਾ ਸਕਦਾ ਹੈ ਔਰ ਬੀਐਡ ਨੂੰ ਬਾਹਰ ਕੀਤਾ ਜਾ ਸਕਦਾ ਹੈ, ਉਸ ਦੇ ਲਈ ETT ਵੱਲੋਂ ਇੱਕ ਸੀਨੀਅਰ ਐਡਵੋਕੇਟ ਕਰਨਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਜਦੋਂ ਆਪਾਂ ਹਾਈ ਕੋਰਟ ਦੇ ਵਿੱਚ ਮਾਮਲੇ ਨੂੰ ਲੈ ਕੇ ਜਾਂਦੇ ਹਾਂ ਤਾਂ ਉਸ ਮਾਮਲੇ ਦੀ ਸੁਣਵਾਈ ਲਈ, ਉਸ ਮਾਮਲੇ ਨੂੰ ਡਿਫੈਂਡ ਕਰਨ ਲਈ ਜੋ ਵੀ ਆਪਾਂ ਕਰ ਰਹੇ ਹਾਂ, ਉਸ ਲਈ ਇੱਕ ਅਜਿਹਾ ਐਡਵੋਕੇਟ ਹੋਣਾ ਜ਼ਰੂਰੀ ਹੈ ਜਿਸ ਨੇ ਇਸ ਕੇਸ ਨੂੰ, ਇਸ ਤਰ੍ਹਾਂ ਦੇ ਕੇਸ ਨੂੰ ਪਹਿਲਾਂ ਵੀ ਹੈਂਡਲ ਕੀਤਾ ਹੋਏ। ਔਰ ਉਸ ਲਈ ਜੋ ਕੇਡਰ ਦੀ ਮੰਗ ਕੀਤੀ ਜਾ ਰਹੀ ਹੈ, ਕੇਡਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਮੀਨਾਕਸ਼ੀ ਅਰੋੜਾ ਜੋ ਐਡਵੋਕੇਟ ਨੇ, ਜਿਨ੍ਹਾਂ ਨੇ BSTC versus BEd ਮਾਮਲੇ ਦੇ ਵਿੱਚ ਵੀ BSTC ਦੇ ਵੱਲੋਂ ਜੋ ਹੈ ਪੈਰਵਾਈ ਕੀਤੀ ਸੀ, ਉਹਨਾਂ ਨੂੰ ਕੀਤਾ ਜਾਏ। ਸੋ ETT union ਦੇ ਵੱਲੋਂ ਵੀ ਲਾਈਵ ਆ ਕੇ ਇਸ ਬਾਰੇ ਕਿਹਾ ਗਿਆ ਸੀ। ਸੋ ਦੇਖੋ ਕਿ 1/7 ਨੂੰ ਉਹਨਾਂ ਦੇ ਵੱਲੋਂ ਕਿਹੜੇ ਐਡਵੋਕੇਟ ਖੜ੍ਹੇ ਹੁੰਦੇ ਆ। ਬਾਕੀ ਜਦੋਂ 1/7 ਨੂੰ ਹੀਅਰਿੰਗ ਹੋਏਗੀ, ਉਸ ਤੋਂ ਬਾਅਦ ਆਪਾਂ ਨੂੰ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚੋਂ ਜੋ ਮੈਂ ਪੋਸੀਬਿਲਿਟੀ ਦੱਸੀਆਂ, ਉਹਨਾਂ ਵਿੱਚੋਂ ਕੋਈ ਨਾ ਕੋਈ ਇੱਕ ਹੋ ਸਕਦੀ ਹੈ ਔਰ ਉਹ ਆਪਾਂ ਨੂੰ ਦੇਖਣ ਨੂੰ ਵੀ ਮਿਲੇਗੀ। ਸੋ ਇਸ ਤੋਂ ਇਲਾਵਾ ਹੋਰ ਵੀ ਕੋਈ ਤੁਹਾਡਾ ਡਾਊਟ ਹੋਏ ਤਾਂ ਤੁਸੀਂ ਇਸ ਚੈਨਲ ਦੇ ਕਮੈਂਟ ਬਾਕਸ ਦੇ ਵਿੱਚ ਜੋ ਹੈ ਆਪਣਾ ਡਾਊਟ ਓਪਨਲੀ ਰੱਖ ਸਕਦੇ ਹੋ ਤੇ ਉਸ ਦੇ ਵੱਲੋਂ ਕੋਈ ਵੀ ਕੋਈ ਗੁਰੇਜ਼ ਨਾ ਕਰਿਓ। ਔਰ ਇਸ ਤੋਂ ਇਲਾਵਾ ਟੈਲੀਗ੍ਰਾਮ ਚੈਨਲ ਤੇ ਜੁੜਨਾ ਚਾਹੁੰਦੇ ਹੋ ਤਾਂ ਤੁਸੀਂ ਉੱਥੇ ਜੁੜ ਸਕਦੇ ਹੋ। ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਿਓ। Thank you so much.